ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਸੈਦੇ ਕੇ।
ਹਾਂਜੀ।
ਠੀਕ ਆ, ਲਓ ਵੀ ਸੈਦੇ ਕੇ ਪਿੰਡ ਦੇ ਵਿੱਚ ਪਹੁੰਚੇ ਆ ਤੇ ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸਾਦ ਸਾਦਕ ਰਹਿ ਜਾਂਦਾ ਦੋਸਤੋ, ਤਹਿਸੀਲ ਸਾਦਕ ਹੀ ਪੈ ਜਾਂਦੀ ਆ। ਘਰੇਲੂ ਪਰਿਵਾਰ ਦੇ ਘਰੇ ਆ ਦੋਸਤੋ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦਾ ਕੰਮ ਆ ਤੇ ਚੰਗੇ ਪਸ਼ੂ ਪਾਲਣ ਤੇ ਕੰਮ ਆ ਦੋਸਤੋ। ਜੇ ਗੱਲ ਕਰੀਏ ਨਾ, ਬਹੁਤ ਚੰਗੀ HF ਗੱਭਣ ਵਹਿੜ ਆ ਦੋਸਤੋ। ਬਾਈ ਹਰਾਂ ਤੋਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈਣੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ, ਨਾਂ ਦੱਸਿਓ ਬਾਈ ਆਪਣਾ।
ਬਲਵਿੰਦਰ ਸਿੰਘ।
ਬਲਵਿੰਦਰ ਸਿੰਘ।
ਹਾਂਜੀ।
ਠੀਕ ਆ, ਤੇ ਆਪਣਾ ਨੰਬਰ ਵੀ ਦੱਸ ਦਿਓ ਜੀ।
ਚੁਰਾਨਵੇਂ ਛੇ ਤੇਤੀ ਜ਼ੀਰੋ ਛੱਬੀ ਸੋਲਾਂ ਜੀ।
ਠੀਕ ਆ। ਜ਼ੀਰੋ ਛੱਬੀ ਸੋਲਾਂ।
ਹਾਂਜੀ।
ਠੀਕ ਆ, ਤੇ ਐਡਰੈਸ ਸਮਝਾ ਦਿਓ ਜੀ ਆਪਣੇ ਇੱਥੇ ਆਉਣ ਦਾ।
ਡਿਸ ਐਡਰੈਸ ਆਪਣਾ ਪਿੰਡ ਸੈਦੇ ਕੀ ਆ, ਨੇੜੇ ਦੀਪ ਸਿੰਘ ਵਾਲਾ ਸਾਦਕ ਨੇੜੇ ਰਹਿ ਜਾਂਦਾ ਜੀ।
ਠੀਕ ਆ।
ਦਸ ਕੁ ਕਿਲੋਮੀਟਰ ਸਾਦਕ ਆ ਤੇ ਦੀਪ ਸਿੰਘ ਵਾਲਾ ਹੈਗਾ ਚਾਰ ਕੁ ਕਿਲੋਮੀਟਰ।
ਠੀਕ ਆ ਜੀ। ਠੀਕ ਆ, ਤੇ ਵੈੜ ਨੇ ਕਿੰਨਵਾਂ ਸੂਆ ਸੂਣਾ ਜੀ?
ਇਹ ਤੀਜਾ ਸੂਆ ਸੂਣਾ ਜੀ।
ਠੀਕ ਆ, ਤੀਜਾ ਸੂਆ ਸੂਣਾ।
ਹਾਂ।
ਕਿੰਨੇ ਦਿਨ ਲੈ ਜੂਗੀ ਲਗਭਗ ਜੀ?
ਇਹ ਇੱਕ ਹਫ਼ਤਾ ਰਹਿ ਗਿਆ ਜੀ।
ਇੱਕ ਹਫ਼ਤਾ ਰਹਿ ਗਿਆ।
ਹਾਂਜੀ।
ਠੀਕ ਆ, ਤੇ ਦੁੱਧ ਦੀ ਗੱਲ ਕਰੀਏ, ਦੁੱਧ ਕਪੈਸਿਟੀ ਕੀ ਹੈ ਜੀ?
ਦੁੱਧ ਪਹਿਲੇ ਪਿਛਲੇ ਦੂਜੇ ਸੂਏ ਬੱਤੀ ਤੇਤੀ ਕਿਲੋ, ਚੌਂਤੀ ਸਾਡੀ ਸੇਵਾ ਉਨੀ ਕੋਈ ਆ, ਨਾਰਮਲ ਹੀ, ਐਡੀ ਨਹੀਂ।
ਠੀਕ ਆ, ਠੀਕ ਆ, ਯਾਨੀ ਕਿ ਬੱਤੀ ਲੀਟਰ ਦੇ ਲਗਭਗ ਕੱਢਿਆ।
ਹਾਂ। ਹਾਂਜੀ।
ਠੀਕ ਆ, ਤੇ ਕੋਈ ਸੀਮਨ ਵਾਲੇ ਪੱਖ ਤੋਂ ਪਤਾ ਹੋਵੇ ਬਈ ਕੋਈ ਸੀਮਨ ਲੱਗੇ ਦਾ?
ਉਹ ਆ ਸੱਸੜ ਲੱਗਿਆ ਜੀ ਚਾਲੀ ਇੱਕ ਸੌ ਸੋਲਾਂ ਦਾ ਜੀ।
ਚਾਲੀ ਇੱਕ ਸੌ ਸੋਲਾਂ ਦਾ ਸੈਕਸਰ ਸੀਮਨ ਤੋਂ ਅੱਗੇ ਗੱਭਣ।
ਹਾਂਜੀ। ਹਾਂਜੀ।
ਠੀਕ ਆ, ਲਓ ਵੀ ਕੱਦ ਕਾਠ ਦੀ ਨਿਗਾਹ ਮਾਰ ਲਓ, ਹਵਾਨੇ ਦੀ ਜੱਜਮੈਂਟ ਤੁਹਾਨੂੰ ਕਰਵਾ ਦਿੰਦੇ ਆ। ਥਣਾ ਦਾ ਸਾਈਜ਼ ਚੈੱਕ ਕਰੋਗੇ ਨਾ, ਬਹੁਤ ਸੋਹਣਾ ਥਣਾ ਦਾ ਸਾਈਜ਼ ਆ, ਦੇਖ ਸਕਦੇ ਆ। ਬਾਕੀ ਬਾਈ ਕਹਿੰਦਾ ਦਸਾਂ ਦਿਨਾਂ ਦੀ ਕੱਚੀ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰੇ। ਅਨੁਮਾਨ ਆ, ਸਹੀ ਗੱਲ, ਸਹੀ ਗੱਲ ਆ।
ਠੰਡੀ ਸੀਲ ਆ, ਜਿਵੇਂ ਮਰਜੀ ਦੋ ਪਾਸੇ ਬਹਿ ਕੇ ਅਸੀਂ ਚੋਣੇ ਆ,
ਲਓ ਵੀ ਠੰਡੀ ਸੀਲ ਦੀ ਗੱਲ ਕਰੀਏ ਨਾ, ਸਾਰੇ ਜਾਨਵਰਾਂ ਚੋਂ ਬਾਹਰ ਕੱਢੀ ਹੋਈ ਹੈ ਇਕੱਲੀ, ਤੇ ਇਹ ਗੱਲ ਨਹੀਂ ਵੀ ਐਵੇਂ ਭੱਜੀ ਫਿਰੂਗੀ, ਬਿਲਕੁਲ ਸੀਲ ਸਾਊ ਆ ਤੇ ਜਿਵੇਂ ਕੋਈ ਮਰਜ਼ੀ ਹੱਥ ਲਾਈ ਜਾਵੇ ਕੋਈ ਅਚਾ ਨਹੀਂ ਮੰਨਦੀ।
ਜਿਹਦੇ ਤੇ ਮਰਜੀ।
ਮਗਰਲੇ ਪਾਸੋਂ ਤੁਸੀਂ ਢਿੱਲ ਦੀ ਅਨੁਮਾਨ ਲਾ ਲਓ।
ਅਜੇ ਤਾਂ ਬਹੁਤ ਪਈਆਂ ਇਹਦਾ ਇਹਨੇ,
ਸਹੀ ਗੱਲ ਆ। ਲਓ ਵੀ
ਇਹਦਾ ਮਿੱਟੀ ਸੱਟਣੀ ਪੈਣੀ ਆ, ਫੇਰ ਇਹਨੇ ਬਹਿਣਾ।
ਸਹੀ ਗੱਲ ਆ, ਬਾਈ ਕਹਿੰਦਾ ਮਿੱਟੀ ਸਿੱਟਣੀ ਪੈਣੀ ਆ। ਵਾਕਈ ਦੋਸਤੋ ਜਿਹੜੇ ਹਿਸਾਬ ਨਾਲ ਢਿੱਲ ਪਈ ਹੈ ਨਾ ਹਵਾਨੇ 'ਚ, ਅਨੁਮਾਨ ਆ ਵੀ ਹੋ ਸਕਦਾ ਵੀ ਦਸਾਂ ਦਿਨਾਂ ਤੋਂ ਵੀ ਜ਼ਿਆਦਾ ਲੈ ਜੇ, ਕਿਉਂਕਿ ਹਜੇ ਢਿੱਲ ਕਾਫੀ ਪਈ ਆ ਤੇ ਬਾਈ ਨੇ ਦਸ ਦਿਨ ਹੀ ਦੱਸਿਆ।
ਅਸੀਂ ਅਜੇ
ਤੋਰ ਕੇ ਤੁਹਾਨੂੰ ਵਿਖਾਉਣੇ ਆ। ਸੋਹਣੀ ਆ ਦੋਸਤੋ, ਜਾਤ ਕੁਆਲਿਟੀ ਵਾਲੀ ਵਹਿੜ ਆ ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਖੋਲ ਲਈ ਇੱਕ ਵਾਰੀ ਗੇੜਾ ਕਢਵਾ ਦੀ।
ਕਢਾ ਵੀ ਬੰਦਰ।
ਲਓ ਵੀ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਤੁਰੀ ਜਾਂਦੀ ਤੋਂ ਤੁਸੀਂ ਆਪਦੀ ਜੱਜਮੈਂਟ ਸਾਰੀ ਲਾ ਲੈਣੀ ਹੈ ਦੋਸਤੋ। ਬਾਈ ਦਾ ਢਾਣੀ ਦੇ ਵਿੱਚ ਘਰ। ਤੋਰ ਲਓ ਬਈ ਮਾੜਾ ਜਿਹਾ।
ਬਾਕੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਤਸੱਲੀ ਤੁਸੀਂ ਆਪਦੀ ਇੱਥੇ ਆ ਕੇ ਕਰ ਲੈਣੀ ਆ। ਮੋੜ ਲਓ ਬਈ। ਬਾਕੀ ਦੋਸਤੋ ਸੋਹਣੀ ਆ ਜਾਤ ਕੁਆਲਿਟੀ ਵਾਲੀ। ਤੇ ਬਾਈ ਰੇਟ ਦੀ ਗੱਲ ਕਰੀਏ ਤਾਂ ਰੇਟ ਕੀ ਕਰ ਦਿਆਂਗੇ?
ਰੇਟ ਫੋਨ ਤੇ ਰੱਖਾਂਗੇ, ਕਈ ਵਾਰਾਂ ਕਿ ਭਰਾ ਵਪਾਰੀ ਨੇ ਲੈਣੀ ਹੁੰਦੀ ਆ, ਅਗਲਾਂ ਦਾ ਪਰਦਾ ਰੱਖਣਾ ਹੁੰਦਾ।
ਠੀਕ ਆ। ਲਓ ਵੀ ਬਾਈ ਆਂਦੇ ਨਾ, ਸਹੀ ਗੱਲ ਆ। ਲਓ ਵੀ ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਬਾਈਆਂ ਦਾ, ਕਈ ਵੀਰ ਪਰਦੇ ਨਾਲ ਲੈਣੀ ਚਾਹੁੰਦੇ ਤਾਂ ਆਪਾਂ ਰੇਟ ਫੋਨ ਤੇ ਕਰਾਂਗੇ। ਫੋਨ ਲਾ ਲਿਓ, ਇਹ ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਲੈ ਚੱਲੋ ਬਾਈ, ਕੋਈ ਗੱਲ ਨਹੀਂ। ਬਾਕੀ ਜਿੱਥੇ ਬੰਨਣੀ ਉੱਥੇ ਹੀ ਲੈ ਚੱਲੋ ਜੀ, ਕੋਈ ਚੱਕਰ ਨਹੀਂ, ਨਾਲੇ ਤੁਰੀ ਜਾਊਗੀ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਨੇੜੇ ਸਾਦਿਕ ਦੇ ਰਹਿ ਜਾਂਦਾ ਪਿੰਡ ਸੈਦਾ ਕੇ। ਵੇਖ ਸਕਦੇ ਆ ਤੀਜੇ ਸੂਏ ਲਈ ਗੱਭਣ ਆ ਕਰਮਾਂ ਵਾਲੀ, ਦਸਾਂ ਦਿਨਾਂ ਦੀ ਕੱਚੀ ਆ, ਰਾਜੀ ਪਾਲੀ ਚੰਗੀ ਆ ਦੋਸਤੋ ਜੇ ਗੱਲ ਕਰੀਏ। ਤੇ ਬਾਕੀ ਦੋਸਤੋ ਜਿਹੜੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਓ। ਬਾਕੀ ਵੀ ਜਾਨਵਰ ਤੁਹਾਨੂੰ ਬਾਈ ਦੇ ਵਿਖਾ ਦਿੰਦੇ। ਬਾਕੀ ਜਾਨਵਰ ਵੀ ਬਾਈ ਦੇ ਚੈੱਕ ਕਰ ਲਓ, ਸੋਹਣੇ ਜਾਨਵਰ ਆ ਦੋਸਤੋ। ਜੇ ਗੱਲ ਕਰੀਏ ਤਾਂ ਖੁੱਲੇ ਹੀ ਰਹਿੰਦੇ ਆ ਦੋਸਤੋ, ਵੇਖ ਸਕਦੇ ਆ। ਇੱਧਰ ਜਰਸੀ ਵੱਛੀ ਬਹੁਤ ਸੋਹਣੀ। ਤੇ ਬਾਕੀ ਦੋਸਤੋ ਸਾਈ ਜਰਸੀ ਕ੍ਰਾਸ, ਇੱਕ HF ਖੜੀ ਆ ਪਰਲੇ ਪਾਸੇ, ਸਾਹੀਵਾਲ ਅੰਗ ਦੇ ਵਿੱਚ ਵਹਿੜ ਆ ਸੋਹਣੀ। ਬਾਕੀ ਦੋਸਤੋ ਜਿਹਦੇ ਇਹ ਵਹਿੜ HF ਪਸੰਦ ਹੋਏ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਕੋਈ ਪਸ਼ੂ ਸੇਲ ਕਰਨਾ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।